ਉਹ ਮੈਂ ਸੋਚਣਾ ਸੀ ਲਵਲੀ ਦਾ ਫੋਨ ਨਹੀਂ ਆਇਆ, ਘਰ ਤਾਂ ਨਹੀਂ ਆਇਆ?
ਨਹੀਂ ਨਹੀਂ, ਘਰ ਤੇ ਨਹੀਂ ਆਇਆ ਜੇ।
2 ਦਿਨ ਹੋ ਗਏ ਆ, ਮੈਂ ਫੋਨ ਕਰਨ ਡਿਆ, ਫੋਨ ਨਹੀਂ ਚੁੱਕਣ ਡਿਆ ਹੈਗਾ।
ਤੁਸੀਂ ਤੇ ਕਹਿੰਦੇ ਸੀ ਨਾ ਮੈਂ ਜਾਣਾ ਵਾ।
ਮੈਂ ਜਾਣਾ ਸੀਗਾ, ਪਰ ਮੈਨੂੰ ਘਰ ਕਿੱਥੇ ਟੱਕਰਿਆ ਵਾ।
ਹੁਣ ਤੱਕ ਨਾ ਲਵਲੀ ਦਾ ਫੋਨ ਆ ਗਿਆ ਹੋਣਾ ਚਾਹੀਦਾ ਹੈ ਇਹਨੂੰ। ਫੋਨ ਨਹੀਂ ਆ ਕਰਨ ਡਿਆ ਇਹਨੂੰ। ਇਹ ਤੋਂ ਪਹਿਲਾਂ ਕਿ ਲਵਲੀ ਇੱਥੇ ਟਰੈਕਟਰ ਲੈ ਕੇ ਆ ਜੇ ਠੀਕ ਕਰਾਉਣ ਵਾਸਤੇ, ਮੈਂ ਆਪਣਾ ਬੰਦਾ ਭੇਜਦਾ ਵਾਂ। ਜਿਹੜਾ ਕੰਮ ਮੈਂ ਕਰਨ ਡਿਆ ਵਾਂ ਨਾ, ਉਹਦੇ ਨਾਲ ਨਾ ਸਾਰੀ ਉਮਰ ਸੁੱਖ ਚ ਨਾ ਪੈ ਜਾਏਗੀ ਤਾਂ ਗਈ ਮੈਨੂੰ। ਸ਼ਰੀਕ ਨਾ ਖਤਮ ਕਰ ਦਨੇ ਆ ਮੈਂ।
ਤੁਸੀਂ ਨਾ ਸ਼ਰੀਕ ਖਤਮ ਕਰਦੇ ਕਰਦੇ ਨਾ ਆਪਣਾ ਬੇੜਾ ਗਰਕ ਨਾ ਕਰ ਲਿਓ।
ਉਹ ਬਸ ਠੀਕ ਆ, ਤੁਸੀਂ ਨਹੀਂ ਮੇਰੇ ਤੇ ਯਕੀਨ ਕਰਨੇ, ਬਾਹਰ ਲੈ ਕਿੱਥੋਂ ਕਰਨਾ ਵਾ।
ਇਹਨੂੰ ਕੀ ਹੋ ਗਿਆ ਓਏ? ਚੰਗਾ ਭਲਾ ਉਦੋਂ ਲਾਇਆ ਸੀ ਉਹਨੇ।
ਸ਼ਾਹ, ਤੈਨੂੰ ਤੇ ਪਤਾ ਵਾ ਵੀ ਤੇਰੀ ਲਵਲੀ ਨਾਲ ਲੱਗਦੀ ਆ ਤੇ ਮੇਰੀ ਜੋਬ ਨਾਲ ਲੱਗਦੀ ਆ। ਇਹੋ ਟਾਈਮ ਹੀ ਬਦਲਾ ਲੈਣ ਦਾ। ਪਹਿਲਾਂ ਖਾਰੇ ਨੂੰ ਸਿੱਧਵੀਂ।
ਅੱਛਾ।
ਜਦੋਂ ਉੱਥੇ ਜਾ ਕੇ ਪਤਾ ਲੱਗਾ ਨਾ ਕਿ ਟਰੈਕਟਰ ਤੋਂ ਰੇਤ ਨਿਕਲੀ ਆ, ਇਹ ਬਹਾਨਾ ਨਾ ਪੋਤੇ ਲਵਾਉਣਾ ਵਾ, ਜੋਬਨ ਦੇ ਖਿਲਾਫ ਕਰਾਉਣਾ ਇਹਨੂੰ।
ਐਦਾਂ ਕਰ ਇਹਨੂੰ, ਇਹਦਾ ਨਾ ਇੰਜਣ ਦਾ ਤੇਲ ਚੈੱਕ ਕਰਾ।
ਯਾਰ, ਉਹਨੂੰ ਤਾਂ ਮੈਂ ਆਖਿਆ ਵੀ ਸਾਰਾ ਕੁਝ ਵੇਖ ਲਈ ਇਹਦਾ, ਉਹਨੇ ਬਦਲਤਾ ਹੋਣਾ ਉਦਾਂ ਤੇ ਤੇਲ।
ਉਹ ਨਹੀਂ ਨਹੀਂ, ਏਡੀ ਛੇਤੀ ਨਹੀਂ ਇੰਜਣ ਨੂੰ ਹੱਥ ਪਾਉਂਦੇ ਉਹ।